ਅੱਜ ਦੀ ਪਹਿਲੀ ਵੱਡੀ ਖਬਰ, ਭਾਰਤ ਤੇ ਕੈਨੇਡਾ ਨੇ ਦੋਨਾਂ ਨੇ ਆਪੋ ਆਪਣੇ ਜਿਹੜੇ ਡਿਪਲੋਮੇਟ ਸੀਗੇ, ਹਾਈ ਕਮਿਸ਼ਨਰ ਸੀਗੇ, ਉਹਨਾਂ ਨੂੰ ਅਪਾਇੰਟ ਕਰ ਦਿੱਤਾ ਹੈ। ਕੈਨੇਡਾ ਇੰਡੀਆ ਨੇ ਦੋਨੋਂ ਆਪਣੇ ਜਿਹੜੇ ਹਾਈ ਕਮਿਸ਼ਨਰ ਸੀ, ਉਹਨਾਂ ਨੂੰ ਕੱਲ੍ਹ ਅਪਾਇੰਟ ਕਰ ਦਿੱਤਾ। ਦੋਨੋਂ ਕੰਟਰੀਜ਼ ਨੇ ਜਿਹੜੀ ਟੈਂਸ਼ਨ ਕ੍ਰੀਏਟ ਹੋਈ ਸੀਗੀ ਓਵਰ ਦਾ ਟਰਾਂਸਨੈਸ਼ਨਲ ਰੈਪਰੇਸ਼ਨ ਜਾਂ ਫਿਰ ਸਿੱਖ ਸੈਪਰੇਸ਼ਨ ਨੂੰ ਲੈ ਕੇ, ਦਸ ਕੁ ਮਹੀਨੇ ਪਹਿਲਾਂ ਸਾਰੇ ਹੀ ਜਿਹੜੇ ਦੋਨਾਂ ਕੰਟਰੀਆਂ ਨੇ ਆਪੋ ਆਪਣੇ ਜਿਹੜੇ ਆ ਐਨਵੋਏ ਉਹਨਾਂ ਨੂੰ ਐਕਸਪੈਲ ਕਰ ਦਿੱਤਾ ਸੀ। ਕੈਨੇਡਾ ਦੀ ਜਿਹੜੀ ਫੋਰਨ ਅਫੇਅਰ ਮਿਨਿਸਟਰ ਹੈ ਅਨੀਤਾ ਆਨੰਦ, ਉਹਨੇ ਅਪਡੇਟ ਕੀਤਾ ਹੈ ਕੱਲ੍ਹ ਕਿ ਕ੍ਰਿਸਟੋਫਰ ਕੂਟਰ ਜਿਹੜੇ ਨੇ ਉਹ ਕੈਨੇਡਾ ਦੇ ਇੰਡੀਆ 'ਚ ਹਾਈ ਕਮਿਸ਼ਨਰ ਹੋਣਗੇ। ਉਹਨਾਂ ਦੱਸਿਆ ਹੈ ਕਿ ਉਹਨਾਂ ਨੇ ਐਜ਼ ਅ ਡਿਪਲੋਮੇਟ ਪੈਂਤੀ ਸਾਲ ਦਾ ਉਹਨਾਂ ਦਾ ਐਕਸਪੀਰੀਅੰਸ ਹੈ ਔਰ ਇਜ਼ਰਾਈਲ ਤੋਂ ਇਲਾਵਾ ਸਾਊਥ ਅਫਰੀਕਾ ਵੀ ਉਹਨਾਂ ਨੇ ਕੰਮ ਕੀਤਾ। ਈਵਨ ਕਿ ਅੱਜ ਤੋਂ ਪੱਚੀ ਸਾਲ ਪਹਿਲਾਂ ਉਹ ਦਿੱਲੀ ਵੀ ਕੰਮ ਕਰ ਚੁੱਕੇ ਨੇ। ਉਧਰੋਂ ਇੰਡੀਆ ਦੇ ਫੋਰਨ ਅਫੇਅਰ ਮਿਨਿਸਟਰੀ ਨੇ ਅਪਡੇਟ ਕੀਤਾ ਹੈ ਕਿ ਉਹਨਾਂ ਨੇ ਮਿਸਟਰ ਦਿਨੇਸ਼ ਪਟਨਾਇਕ ਨੂੰ ਆਟਵਾ ਦੇ ਵਿੱਚ ਬਹੁਤ ਸ਼ਾਂਤ ਜਿਹੜਾ ਉਹ ਅਪਾਇੰਟ ਕਰ ਦੇਣਾ, ਆਟਵਾ ਵੱਲੋਂ ਆਟਵਾ ਚ ਅਪਾਇੰਟ ਕਰ ਦੇਣਾ ਹੈ। ਉਹਨਾਂ ਦਾ ਵੀ ਪੈਂਤੀ ਸਾਲ ਦਾ ਐਕਸਪੀਰੀਅੰਸ ਦੱਸਿਆ ਜਾ ਰਿਹਾ ਹੈ। ਉਹ ਨਵੀਂ ਦਿੱਲੀ ਵੀ ਕੰਮ ਕੀਤਾ, ਸਪੇਨ 'ਚ ਵੀ ਐਮਬੈਸਡਰ ਰਹੇ ਨੇ ਤੇ ਡਿਪਟੀ ਹੈੱਡ ਲੰਡਨ ਦੇ ਵਿੱਚ ਵੀ ਰਹੇ ਨੇ। ਉਹਨਾਂ ਦਾ ਵੱਡਾ ਐਕਸਪੀਰੀਅੰਸ ਹੈ। ਦੋਨਾਂ ਕੰਟਰੀਆਂ ਨੇ ਆਪੋ ਆਪਣੇ ਜਿਹੜੇ ਸਬੰਧ ਜਿਹੜੇ ਆ ਉਹਨਾਂ ਨੂੰ ਨਾਰਮਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਆ। ਦੱਸ ਦਈਏ ਕਿ ਜੂਨ ਮਹੀਨੇ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਮਿਸਟਰ ਮਾਰਕ ਕਾਰਨੀ ਨੇ Indian prime minister mister Narendra Modi ਨੂੰ ਜੀ ਸੱਤ ਸਮਿਟ ਦੇ ਵਿੱਚ ਸੱਦਿਆ ਸੀ, ਜਿਸ ਤੋਂ ਬਾਅਦ ਦੋਨਾਂ ਕੰਟਰੀਆਂ ਨੇ ਆਪੋ ਆਪਣੇ ਜਿਹੜੇ ਡਿਪਲੋਮੇਟਸ ਨੇ ਉਹਨਾਂ ਨੂੰ ਅਪਾਇੰਟ ਕਰਨ ਦੀ ਗੱਲ ਕਹੀ ਸੀ। ਇਹਦੇ ਨਾਲ ਹੀ ਕੱਲ੍ਹ ਇੱਕ ਲੈਟਰ ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਸਾਰੇ ਮੀਡੀਆ ਨੂੰ ਜਿਹੜੀ ਆ ਉਹ ਬਲਾਸਟ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਵੀ ਇੰਡੀਆ ਨੇ ਜਿਹੜੇ ਕੈਨੇਡਾ ਦੇ ਵਿੱਚ ਹਾਈ ਅਫੀਸ਼ੀਅਲ ਲਾਉਣੇ ਆ, ਉਹਨਾਂ ਦਾ ਕੋਈ ਪੁਲਿਸ ਤੇ ਮਿਲਟਰੀ ਦਾ ਜਾਂ ਏਜੰਸੀਆਂ ਦਾ ਬੈਕਗ੍ਰਾਉਂਡ ਨਹੀਂ ਹੋਣਾ ਚਾਹੀਦਾ, ਉਹ ਸਿਰਫ ਡਿਪਲੋਮੈਟ ਹੋਣੇ ਚਾਹੀਦੇ ਨੇ। ਇਹ ਉਹਨਾਂ ਨੇ ਮੰਗ ਕੀਤੀ ਹੈ ਵੀ ਕੈਨੇਡਾ ਇਸ ਗੱਲ ਦਾ ਖਿਆਲ ਰੱਖੇ। ਇਸ ਤੇ ਕੈਨੇਡਾ ਸਰਕਾਰ ਦਾ ਕੋਈ ਪ੍ਰਤੀਕਰਮ ਨਹੀਂ ਆਇਆ, ਪਰ ਉਹਨਾਂ ਦੀ ਇਹ ਲੈਟਰ ਤੇ ਉਹਨਾਂ ਦੀ ਮੰਗ ਜਿਹੜੀ ਆ ਉਹਨਾਂ ਨੇ ਸਾਰੇ ਹੀ ਮੇਨਸਟ੍ਰੀਮ ਮੀਡੀਆ ਤੇ ਐਥਨਿਕ ਮੀਡੀਆ ਨੂੰ ਜਿਹੜੀ ਆ ਬ੍ਰੌਡਕਾਸਟ ਕੀਤੀ ਆ, ਬਲਾਸਟ ਕੀਤੀ ਆ। ਇਸ ਦੀ ਅਸੀਂ ਤੁਹਾਡੇ ਨਾਲ ਅਪਡੇਟ ਸਾਂਝੀ ਕਰ ਰਹੇ ਹਾਂ। ਅਗਲੀ ਖਬਰ ਵੱਲ ਵਧਦੇ ਹਾਂ। ਅਗਲੀ ਖਬਰ, ਇਸ ਵਕਤ ਪਾਰਲੀਮੈਂਟ ਜਿਹੜੇ ਫਿਸਕਲ ਵਾਚਡੌਗ ਆ, ਉਹਨਾਂ ਨੇ ਕਿਹਾ ਕਿ ਕੈਨੇਡਾ ਦੇ ਵਿੱਚ ਆਉਣ ਵਾਲੇ ਸਮੇਂ 'ਚ ਜਿਹੜੀ ਪਬਲਿਕ ਸਰਵੈਂਟ ਦੀ ਖਰਚਾ ਹੈ ਕੈਨੇਡਾ ਦੇ ਵਿੱਚ, ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੀ ਫੈਡਰਲ ਸਰਕਾਰ ਇੱਥੇ ਅਪਡੇਟ ਕਰ ਚੁੱਕੀ ਆ ਕਿ ਅਸੀਂ ਆਉਣ ਵਾਲੇ ਸਮੇਂ 'ਚ ਫੈਡਰਲ ਵਰਕਫੋਰਸ ਨੂੰ ਘਟਾਵਾਂਗੇ, ਬਟ ਇਹਦੇ ਬਾਵਜੂਦ ਵੀ ਕਹਿੰਦੇ ਆ ਕਿ ਇਹ ਅਗਲੇ ਪੰਜ ਸਾਲਾਂ ਦੇ ਵਿੱਚ ਸੱਤ ਬਿਲੀਅਨ ਡਾਲਰ ਤੱਕ ਦਾ ਜਿਹੜਾ ਇਹਦਾ ਖਰਚਾ ਵੱਧ ਜਾਣਾ ਹੈ। ਇਸ ਦਾ ਵੱਡਾ, ਹਾਲਾਂਕਿ ਪੰਦਰਾਂ ਪਰਸੈਂਟ ਕੱਟ ਲਾਉਣ ਦੀ ਸਰਕਾਰ ਨੇ ਗੱਲ ਕਹੀ ਹੋਈ ਆ, ਬਟ ਜਿਹੜੀ ਨਵੀਂ ਰਿਪੋਰਟ ਆਈ ਆ ਪੀਬੀਓ ਆਫਿਸ ਤੋਂ, ਪਾਰਲੀਮੈਂਟ ਬਜਟ ਆਫਿਸਰ ਤੋਂ, ਕੱਲ੍ਹ ਰਿਪੋਰਟ ਆਈ ਆ ਕਿ ਆਉਣ ਵਾਲੇ ਸਮੇਂ 'ਚ ਸਟਾਫਿੰਗ ਦੀ ਘਾਟ ਵੀ ਆਏਗੀ, ਜਿਹੜੇ ਟੈਂਪਰੇਰੀ ਵਰਕਰਸ ਨੇ ਉਹਨਾਂ ਦੀ ਵੀ ਆਉਣ ਵਾਲੇ ਸਮੇਂ 'ਚ ਪੱਕੇ ਹੋਣਗੇ ਤੇ ਐਵਰੇਜ ਇੱਕ EMPLOYEE ਦਾ ਜਿਹੜਾ ਖਰਚਾ ਹੈ ਕੈਨੇਡੀਅਨ ਨੂੰ ਕਾਸਟ ਕਰੇਗਾ ਇੱਕ ਲੱਖ ਬਹੱਤਰ ਹਜ਼ਾਰ, ਇੱਕ ਲੱਖ ਬਹੱਤਰ ਹਜ਼ਾਰ। ਇਹ ਪਹਿਲਾਂ ਇੱਕ ਲੱਖ ਸਤਵੰਜਾ ਹਜ਼ਾਰ ਨੌ ਸੌ ਸੀ, ਜਿਹੜਾ ਵੱਧ ਜਾਏਗਾ। ਜੇ ਫੈਡਰਲ ਸਰਕਾਰ ਕੱਟ ਨਹੀਂ ਲਾਉਂਦੀ ਤੇ ਆਉਣ ਵਾਲੇ ਸਮੇਂ 'ਚ ਕੈਨੇਡਾ ਦੇ ਬਜਟ ਦੇ ਉੱਪਰ ਫੈਡਰਲ ਵਰਕਫੋਰਸ ਦਾ ਖਰਚਾ ਕਾਫੀ ਵੱਡੇ ਪੱਧਰ ਤੇ ਪਵੇਗਾ। ਇਸ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਹੁਣ ਕੁਝ ਅਗਲੀਆਂ ਖਬਰਾਂ ਤੇ ਆਪਾਂ ਝਾਤ ਮਾਰਦੇ ਹਾਂ ਜੀ। ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਜਿਹੜੇ ਆ ਉਹ ਆਪਣੇ ਜਿਹੜੇ ਖਰਚੇ ਆ ਉਹਨਾਂ ਨੂੰ ਕੰਟਰੋਲ ਕਰਨ ਲਈ ਤੇ ਕੰਮ ਕਰ ਹੀ ਰਿਹਾ। ਨਾਲ ਦੀ ਨਾਲ ਕੈਨੇਡਾ ਦੀ ਜਿਹੜੀ ਇੰਡਸਟਰੀਅਲ ਮਿਨਿਸਟਰ ਆ, ਉਸ ਨੇ ਵੀ ਅਪਡੇਟ ਕੀਤੀ ਆ ਕਿ ਕੈਨੇਡਾ ਪੱਚੀ ਪਰਸੈਂਟ ਜਿਹੜਾ ਟੈਰਿਫ ਆ ਉਹ ਚਾਈਨੀਜ਼ ਸਟੀਲ ਦੇ ਉੱਪਰ ਲਾਏਗਾ। ਹਾਲਾਂਕਿ ਜਿਹੜੇ ਸਕਾਟ ਮੋ ਨੇ, ਸਸਕੈਚੁਅਨ ਦੇ ਮੁਖੀ, ਉਹ ਇਸ ਗੱਲ ਦੀ ਮੰਗ ਕਰ ਰਹੇ ਨੇ ਕਿ ਕੈਨੇਡਾ ਆਸਟ੍ਰੇਲੀਆ ਚਾਈਨਾ ਦੇ ਖਿਲਾਫ ਆਪਣੀਆਂ ਪਾਬੰਦੀਆਂ ਨੂੰ ਘਟਾਵੇ, ਚਾਈਨਾ ਨਾਲ ਸੰਬੰਧ ਠੀਕ ਕਰੇ ਤੇ ਤਾਂ ਕਿ ਚਾਈਨਾ ਨਾਲ ਸਾਡੇ ਸੰਬੰਧ ਸਾਜ਼ਗਾਰ ਹੋ ਸਕਣ। ਦੂਸਰੇ ਬੰਨੇ ਇਹ ਬਿਆਨ ਜਿਹੜਾ ਆ ਉਹ ਇੱਕ ਬੜਾ ਸਾਜ਼ਗਾਰ ਨਜ਼ਰ ਨਹੀਂ ਆਉਂਦਾ। ਇਹਦੇ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਨਾਲ ਦੀ ਨਾਲ ਇਸ ਵਕਤ ਕੈਨੇਡਾ ਦੀ ਜਿਹੜੀ ਟਰਾਂਸਪੋਰਟ ਮਿਨਿਸਟਰ ਆ ਅਨੀਤਾ ਆਪਣਾ ਸੌਰੀ ਕ੍ਰਿਸਟੀਆ ਫਰੀਲੈਂਡ ਤੇ ਇੰਟਰਨਲ ਟ੍ਰੇਡ ਮਿਨਿਸਟਰ ਨੇ, ਇਹਨਾਂ ਵੱਲੋਂ ਇੱਕ ਜਿਹੜੀ ਮੰਗਲਵਾਰ ਵਾਲੇ ਦਿਨ ਇੱਕ ਸਮਿਟ ਰੱਖੀ ਗਈ ਸੀ, ਜਿਹਦੇ ਵਿੱਚ ਕੈਨੇਡਾ ਤੇ ਕੈਨੇਡਾ ਦੀ ਅਲਮੂਨੀਅਮ ਤੇ ਕੈਨੇਡਾ ਦੀ ਸਟੀਲ ਨੂੰ ਕੈਨੇਡਾ ਦੇ ਵਿੱਚ ਫੈਰੀਜ਼ ਬਣਾਉਣ ਲਈ, ਰੇਲ ਪ੍ਰੋਜੈਕਟ ਬਣਾਉਣ ਲਈ ਵਰਤੋਂ 'ਚ ਕਿਸ ਤਰ੍ਹਾਂ ਲਿਆਉਣਾ ਹੈ, ਇਹਦੇ ਬਾਰੇ ਇੱਕ ਉਹਨਾਂ ਨੇ ਸਮਿਟ ਰੱਖੀ ਗਈ ਸੀ। ਸੋ ਕੈਨੇਡਾ ਇਸ ਵਕਤ ਲਗਾਤਾਰ ਅਪਡੇਟ ਕਰ ਰਿਹਾ ਹੈ, ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਅਗਲੀ ਖਬਰ, ਇਸ ਵਕਤ ਕੈਨੇਡਾ ਦਾ ਜਿਹੜਾ ਡੈਫੀਸ਼ੀਐਂਟ ਆ, ਟਰੰਪ ਟੈਰਿਫ ਦੇ ਤੋਂ ਬਾਅਦ ਕੈਨੇਡਾ ਦੀ ਬੇਸ਼ੱਕ ਲੂਨੀ ਸਟਰੋਂਗ ਹੋਈ ਆ। ਇਸ ਵਕਤ ਜਿਹੜੀ ਕੈਨੇਡਾ ਦੀ ਲੂਨੀ ਆ, ਕੱਲ ਦੇ ਪਰਸੋਂ ਦੇ ਮੁਕਾਬਲੇ ਥੋੜੀ ਹੋਰ ਸਟਰੋਂਗ ਹੋਈ ਆ। ਬਹੱਤਰ ਪੁਆਇੰਟ ਤਿਹੱਤਰ ਸੈਂਟ ਉੱਪਰ ਅਮਰੀਕਨ ਡਾਲਰ ਨਾਲ ਟ੍ਰੇਡ ਹੋ ਰਹੀ ਆ, ਬਹੱਤਰ ਪੁਆਇੰਟ ਤਿਹੱਤਰ ਦੇ ਵਿੱਚ। ਨਾਲ ਹੀ ਕੈਨੇਡਾ ਦਾ ਜਿਹੜਾ ਰਿਕਾਰਡ ਡੈਫੀਸ਼ੀਐਂਟ ਆ, ਸਾਢੇ ਉੱਨੀ ਬਿਲੀਅਨ ਨੂੰ ਪਹੁੰਚ ਗਿਆ, ਉੱਨੀ ਪੁਆਇੰਟ ਪੰਜ ਬਿਲੀਅਨ ਨੂੰ ਪਹੁੰਚ ਗਿਆ ਹੈ। ਇਹ ਅੱਠ ਸੌ ਬਿਲੀਅਨ ਸੀ ਪਹਿਲਾਂ। ਤੇ ਸਟੈਟ ਕੈਨੇਡਾ ਦੀ ਰਿਪੋਰਟ ਹੈ ਕੱਲ ਦੀ, ਕੈਨੇਡਾ ਦਾ ਜਿਹੜਾ ਡੈਫੀਸਿਟ ਆ ਉਹ ਵੱਡੇ ਪੱਧਰ ਤੇ ਵਧਿਆ। ਇਸ ਨੂੰ ਲੈ ਕੇ ਕੈਨੇਡੀਅਨ ਜਿਹੜੇ ਲਾ ਮੇਕਰਸ ਨੇ ਕਾਫੀ ਚਿੰਤਤ ਨੇ। ਸਾਢੇ ਉੱਨੀ ਬਿਲੀਅਨ ਤੋਂ ਵੱਧ ਕੇ, ਅੱਠ ਬਿਲੀਅਨ ਤੋਂ ਵੱਧ ਕੇ ਸਾਢੇ ਉੱਨੀ ਬਿਲੀਅਨ ਹੋ ਗਿਆ। ਇਹ ਫਸਟ ਕੁਆਟਰ ਦੀ ਰਿਪੋਰਟ ਆ ਸਟੈਟ ਕੈਨੇਡਾ ਦੀ। ਇਹਦੇ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਮਿਸਟਰ ਮਾਰਕ ਕਾਰਨੀ ਦਾ ਫਿਰ ਬਿਆਨ ਆਇਆ ਹੈ ਕਿ ਉਹ ਜਿਹੜੇ ਆ ਉਹਨਾਂ ਕੋਲ ਇੱਕੋ ਇੱਕ ਸੋਲੂਸ਼ਨ ਸੀ ਕਿ ਅਮਰੀਕਾ ਦੇ ਖਿਲਾਫ ਜਿਹੜੇ ਟੈਰਿਫ ਆ ਉਹਨਾਂ ਨੂੰ ਰਿਮੂਵ ਕਰੀਏ ਤਾਂ ਕਿ ਮਾਹੌਲ ਠੀਕ ਹੋ ਸਕੇ ਤੇ ਸਾਡੇ ਜਿਹੜੀ ਟ੍ਰੇਡ ਡੀਲ ਹੈ ਅਮਰੀਕਾ ਨਾਲ ਹੋ ਸਕੇ। ਕੈਨੇਡਾ ਇਸ ਵਕਤ ਲਗਾਤਾਰ ਜਿਹੜਾ ਜਦੋਜਹਿਦ ਕਰ ਰਿਹਾ ਹੈ ਕਿ ਅਮਰੀਕਨ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਡੀਲ ਜਿਹੜੀ ਆ ਉਸ ਨੂੰ ਸਟ੍ਰਾਈਕ ਕਰ ਲਏ। ਇਹਦੇ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਔਰ ਨਾਲ ਦੀ ਨਾਲ ਦੱਸ ਰਿਹਾ ਕਿ ਅੱਜ opposition leader mister Pierre Poilievre ਜਿਹੜੇ ਨੇ, ਉਹ ਇਸ ਵਕਤ ਅੱਜ ਬਰੈਂਪਟਨ 'ਚ ਹੋਣਗੇ ਤੇ ਅੱਜ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਨੀ ਆ ਕ੍ਰਾਈਮ ਨੂੰ ਲੈ ਕੇ। ਸੋ ਉਸ ਬਾਰੇ ਇੱਕ ਵੱਡੀ ਅਨਾਉਂਸਮੈਂਟ ਉਹ ਕਰਨਗੇ ਮਿਸਟਰ ਪੀਅਰ Poilievre. ਇਹ ਉਹਨਾਂ ਦੇ ਇਲੈਕਟ ਹੋਣ ਤੋਂ ਬਾਅਦ ਪਹਿਲੀ ਵਾਰੀ ਬਰੈਂਪਟਨ ਦੇ ਵਿੱਚ ਆ ਰਹੇ ਨੇ। ਇਹਦੇ ਬਾਰੇ ਅਸੀਂ ਤੁਹਾਡੇ ਨਾਲ ਅਪਡੇਟ ਜਾਰੀ ਰੱਖਾਂਗੇ, ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਅਪਡੇਟ ਕਰਾਂਗੇ ਕਿ ਮਿਸਟਰ Poilievre ਜਿਹੜੇ ਨੇ ਉਹ Poilievre ਜਿਹੜੇ ਬਰੈਂਪਟਨ ਆ ਰਹੇ ਨੇ ਤੇ ਕਿਹੜੇ ਮਸਲਿਆਂ ਦੇ ਉੱਪਰ ਉਹਨਾਂ ਵੱਲੋਂ, ਵੈਸੇ ਉਹਨਾਂ ਨੇ ਕ੍ਰਿਮੀਨਲ ਕੋਡ ਬਾਰੇ ਕੁਝ ਜਿਹੜੀ ਅਪਡੇਟ ਕਰਨੀ ਆ ਤੇ ਅਫੀਸ਼ੀਅਲ ਆਪੋਜੀਸ਼ਨ ਲੀਡਰ ਨੇ। ਪ੍ਰੈਸ ਕਾਨਫਰੰਸ ਅੱਜ ਉਹਨਾਂ ਦੀ ਬਰੈਂਪਟਨ ਦੇ ਵਿੱਚ ਸਵੇਰੇ ਹੋਣ ਜਾ ਰਹੀ ਆ ਤੇ ਕ੍ਰਿਮੀਨਲ ਕੋਡ ਨੂੰ ਅਮੈਂਡ ਕਰਨ ਬਾਰੇ ਉਹਨਾਂ ਦੀ ਪ੍ਰੈਸ ਕਾਨਫਰੰਸ ਹੋਏਗੀ। ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਖਬਰਾਂ ਕਾਫੀ ਨੇ, ਪਰ ਥੋੜੇ ਜਿਹੇ ਕਮਰਸ਼ੀਅਲ ਲੈ ਕੇ ਆਪਾਂ ਅੱਗੇ ਵਧਦੇ ਹਾਂ। ਪੰਜਾਬ ਦੀ ਫਲੱਡ ਸਿਚੁਏਸ਼ਨ ਦੀ ਆਪਾਂ ਗੱਲਬਾਤ ਕਰਾਂਗੇ। ਕੈਨੇਡਾ 'ਚ ਇੰਟਰਸਟ ਰੇਟ ਘਟਾਉਣ ਨੂੰ ਲੈ ਕੇ ਕਾਫੀ ਹੈਗਾ, ਇਹਦੇ ਬਾਰੇ ਅਪਡੇਟ ਕਰਾਂ।